ਸਾਡੀ ਬਹੁਤ ਬਹੁਤ ਬੇਨਤੀ ਤੁਹਾਡੇ ਸੱਟਾ ਬੇ
ਸਾਡੇ ਮੁੰਡੇ ਨੂੰ ਪਲਾਛ 'ਚ ਸੱਟਿਆ ਹੋਇਆ। ਮੇਰੇ ਮੁੰਡਾ ਗੱਲ ਨਹੀਂ ਹੁੰਦੀ ਮੇਰੇ ਪੁੱਤ
ਜਲਦੀ ਤੋਂ ਜਲਦੀ ਚਾਹੀਦਾ ਹੈ। ਮੰਮੀ ਆਂਦੀ ਮਸਾਂ ਤੁਰੀ ਫਿਰਦੀ, ਅਸੀਂ
ਪੈਸੇ ਵੀ ਸਾਡੇ ਕੋਲ ਵੱਧ
ਵੀਰਾ ਜੰਟ
ਮਸਾਂ ਤੇ
ਲੈ ਗਿਆ।
ਵੀਰਾ ਏ ਰਾਜੇ ਵਾਲੇ ਦਾ, ਜਿਹਨੇ ਸਾਡੇ ਭਤੀਜੇ ਨੂੰ ਪਲਾਛ 'ਚ ਸਟਵਾਇਆ ਹੋਇਆ ਹੈ।
ਚੱਕਿਆ ਏ, ਤੁਰ ਨਹੀਂ ਸਕਦੀ।
ਸਾਡੀ ਗੱਲ ਨਹੀਂ ਕਰਵਾਉਂਦਾ, ਅੱਜ ਪੱਚੀ ਦਿਨ ਹੋ ਗਏ ਨੇ, ਗੱਲ ਨਹੀਂ ਕਰਵਾਈ ਉਹਨੇ।
ਚੱਕ ਫਿਰ ਇਕੱਠੇ ਕਰਦੇ ਕਰਦੇ ਵੀ ਟਾਈਮ ਲੱਗ ਗਿਆ।
ਬੰਦਨ।
ਮੁੜ ਸਾਰਿਆਂ ਨੂੰ ਇਕੱਠਾ ਕਰਨਾ ਹੀ, ਉਹਨਾਂ ਦੇ ਮੰਮੀ ਦਾ ਦਮ ਬਹੁਤ ਦੁਖੀ ਆ। ਅਸੀਂ ਉਹਨਾਂ ਦੀ ਭੂਆ ਹੈਗੀ ਆ।
ਬੋਲ ਪੀ।
ਮੈਂ ਕਹਿੰਦੀ ਸੀ ਏਜੰਟ ਮੇਰੇ ਪੁੱਤ ਦੇ ਚੋਰੀ।
ਤਾਂ ਇੱਕ ਏਜੰਟ ਦੇ ਧੱਕੇ ਇੱਕ ਹੋਰ ਪਰਿਵਾਰ ਚੜਿਆ ਹੈ, ਜਿਸ ਵੱਲੋਂ ਇੱਕ ਕਰੋੜ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਇਹ ਦੋਸ਼ ਨੇ ਪੀੜਤ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ ਕੁਝ ਇਸ ਤਰ੍ਹਾਂ ਵਾਪਰਿਆ ਦੱਸਿਆ ਜਾ ਰਿਹਾ ਹੈ ਕਿ ਇੱਕ ਪਰਿਵਾਰ ਵੱਲੋਂ ਆਪਣੇ ਪੁੱਤ ਨੂੰ ਅਮਰੀਕਾ ਭੇਜਣ ਦੇ ਲਈ ਏਜੰਟ ਵੱਲੋਂ ਜੋ ਪੈਂਤੀ ਲੱਖ ਰੁਪਏ ਮੰਗੇ ਗਏ ਸੀ, ਉਹ ਸਾਰੇ ਦੇ ਦਿੱਤੇ ਜਾਂਦੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਿੱਲਾ ਕਰਕੇ, ਤਾਂ ਕਿ ਉਹਨਾਂ ਦਾ ਪੁੱਤ ਜਿਹੜਾ ਇੱਕ ਨੰਬਰ ਦੇ ਵਿੱਚ ਅਮਰੀਕਾ ਜਾ ਸਕੇ ਤੇ ਉੱਥੇ ਜਾ ਕੇ ਉਹਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਪਰ ਉਸ ਤੋਂ ਬਾਅਦ ਉਸ ਸਮੇਂ ਪੀੜਤ ਪਰਿਵਾਰਾਂ ਦੇ ਮੈਂਬਰਾਂ ਦੇ ਪੈਰ ਹੇਠ ਉਸ ਸਮੇਂ ਜ਼ਮੀਨ ਖਿਸਕ ਜਾਂਦੀ ਹੈ, ਜਦੋਂ ਉਹਨਾਂ ਨੂੰ ਇੱਕ ਪੁੱਤ ਦੀ ਫੋਟੋ ਬਰਾਮਦ ਹੁੰਦੀ ਹੈ। ਉਹ ਫੋਟੋ ਦੇ ਵਿੱਚ ਜਿੱਥੇ ਇੱਕ ਨੌਜਵਾਨ ਜਿਹੜਾ ਟਾਇਲਟ ਦੇ ਅੰਦਰ ਬੇਸੁੱਧ ਹਾਲਤ ਦੇ ਵਿੱਚ ਪਿਆ ਮਿਲਦਾ ਹੈ, ਤਾਂ ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ, ਜਿਸ ਤੋਂ ਬਾਅਦ ਏਜੰਟਾਂ ਦੇ ਕੋਲ ਗੇੜੇ ਵੀ ਵਾਰ-ਵਾਰ ਵੱਜਦੇ ਨੇ, ਪਰ ਉਸ ਵੱਲੋਂ ਕੋਈ ਵੀ ਜਿਹੜਾ ਹੈ ਸਹੀ ਤਰੀਕੇ ਦੇ ਨਾਲ ਨਹੀਂ ਦੱਸਿਆ ਜਾਂਦਾ ਕਿ ਉਹਨਾਂ ਦਾ ਪੁੱਤ ਕਿੱਥੇ ਹੈ। ਤਾਂ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਸਾਡੀ ਸਾਡੇ ਪੁੱਤ ਨਾਲ ਗੱਲ ਕਰਵਾ ਦੇਵੋ, ਪਰ ਉਸ ਵੱਲੋਂ ਕੋਈ ਰਾਹ ਨਹੀਂ ਦਿੱਤਾ ਜਾਂਦਾ, ਬਲਕਿ ਬਦਲੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਉਸ ਨੂੰ ਇੱਕ ਕਰੋੜ ਰੁਪਏ ਦਿੱਤਾ ਜਾਵੇ। ਤਾਂ ਮਾਪਿਆਂ ਨੂੰ ਕਿਤੇ ਨਾ ਕਿਤੇ ਸ਼ੱਕ ਜ਼ਾਹਰ ਹੋ ਰਿਹਾ ਕਿ ਉਸ ਨੂੰ ਅਮਰੀਕਾ ਹਾਲੇ ਤੱਕ ਨਹੀਂ ਭੇਜਿਆ ਗਿਆ ਅਤੇ ਉਸ ਨੂੰ ਵਿੱਚ ਵਿਚਾਲੇ ਹੀ ਛੱਡਿਆ ਹੋਇਆ ਤੇ ਅਮਰੀਕਾ ਭੇਜਣ ਦੇ ਬਦਲੇ ਉਸ ਵੱਲੋਂ ਹੁਣ ਪੈਸੇ ਚਾਹੀਦੇ ਨੇ, ਜਿਸ ਤੋਂ ਬਾਅਦ ਹੀ ਉਹਨਾਂ ਦੇ ਪੁੱਤ ਦਾ ਪਤਾ ਕਰੇਗਾ ਕਿ ਉਹ ਕਿੱਥੇ ਹੈ, ਕਿੱਥੇ ਨਹੀਂ। ਤਾਂ ਲਗਾਤਾਰ ਜਿੱਥੇ ਸਰਕਾਰਾਂ ਏਜੰਟਾਂ ਦੇ ਖਿਲਾਫ ਐਕਸ਼ਨ ਲੈ ਰਹੀਆਂ ਨੇ, ਪਰ ਫਿਰ ਵੀ ਜਿਹੜੇ ਅਜਿਹੇ ਏਜੰਟ ਹੁੰਦੇ ਨੇ, ਉਹਨਾਂ ਵੱਲੋਂ ਲਗਾਤਾਰ ਅਜਿਹੇ ਗਰੀਬ ਬੰਦਿਆਂ ਨੂੰ ਜਾਂ ਫਿਰ ਕਹਿ ਲਿਆ ਜਾਵੇ ਭੋਲੇ ਭਾਲੇ ਬੰਦਿਆਂ ਨੂੰ ਜਿਹੜਾ ਆਪਣੇ ਅੜਿੱਕੇ ਦੇ ਵਿੱਚ ਲਿਆ ਜਾਂਦਾ। ਜੋ ਇੱਕ ਇਹ ਪਰਿਵਾਰ ਹੈ ਜਿਸਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਛੱਤੀ ਲੱਖ ਰੁਪਏ ਦਾ ਹਿੱਲਾ ਕੀਤਾ, ਪੈਂਤੀ ਲੱਖ ਦੇ ਵੀ ਦਿੱਤਾ ਤੇ ਜਦੋਂ ਇੱਕ ਲੱਖ ਰੁਪਏ ਹੋਰ ਉਸ ਤੋਂ ਮੰਗਿਆ ਜਾਂਦਾ ਤਾਂ ਉਹ ਵੀ ਦੇ ਦਿੱਤਾ ਜਾਂਦਾ। ਪਰ ਜਦੋਂ ਫਿਰ ਵੀ ਜਿਹੜਾ ਉਹ ਬੱਚਾ ਹੈਗਾ ਉਹ ਵਿੱਚ ਵਿੱਚ ਵਾਲੇ ਹੀ ਪਿਆ, ਤਾਂ ਹੁਣ ਕਿਤੇ ਨਾ ਕਿਤੇ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਉਹ ਅਮਰੀਕਾ ਨਹੀਂ ਪਹੁੰਚਿਆ ਤੇ ਉਸ ਨੂੰ ਅ, ਕੁ- ਜਿਹੜਾ ਕੁਝ ਅ, ਦਿਨਾਂ ਤੋਂ ਜਿਹੜਾ ਹੈਗਾ ਉਹ ਅਮਰੀਕਾ ਤੋਂ ਪਹਿਲਾਂ ਜਿਹੜੇ ਆਉਂਦੇ ਦੇਸ਼ ਹੈ ਉੱਥੇ ਹੀ ਰਖਵਾ ਦਿੱਤਾ ਗਿਆ, ਮੈਕਸੀਕੋ ਦੇ ਵਿੱਚ ਹੀ ਹੈ। ਤੇ ਉਸ ਵੱਲੋਂ ਹੁਣ ਏਜੰਟ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਅਮਰੀਕਾ ਤਾਂ ਹੀ ਪਹੁੰਚਾਊਗਾ ਜੇ ਇਸ ਨੂੰ ਹੋਰ ਵਧੇਰੇ ਪੈਸੇ ਦਿੱਤੇ ਜਾਣ। ਤਾਂ ਲਗਾਤਾਰ ਹੁਣ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸਦੇ ਪਤੇ ਉਸਦੇ ਬੱਚੇ ਦਾ ਕਿਤੇ ਨਾ ਕਿਤੇ ਕੁਝ ਪਤਾ ਕਰਵਾਇਆ ਜਾਵੇ ਕਿ ਉਹ ਕਿੱਥੇ ਹੈ, ਕਿਸ ਹਾਲਤ ਦੇ ਵਿੱਚ ਹੈ। ਜੇ ਉਸ ਬੱਚੇ ਦਾ ਕੁਝ ਪਤਾ ਨਹੀਂ ਲੱਗਦਾ ਤਾਂ ਉਸ ਏਜੰਟ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸਨੇ ਕਿ ਪੂਰਾ ਮਾਮਲਾ ਫਿਰੋਜ਼ਪੁਰ ਦੇ ਕਸਬਾ ਮੱਖੂ ਦੇ ਪਿੰਡ ਮਹੱਲੇ ਵਾਲਾ ਤੋਂ ਦੱਸਿਆ ਜਾ ਰਿਹਾ ਹੈ, ਜਿੱਥੇ ਦਸ ਮਹੀਨਿਆਂ ਤੋਂ ਅਮਰੀਕਾ ਜਾਣ ਦੇ ਲਈ ਅਲੱਗ-ਅਲੱਗ ਦੇਸ਼ ਦੇ ਵਿੱਚ ਉਹ ਨੌਜਵਾਨ ਫਸਿਆ। ਤਾਂ ਹੁਣ ਪੀੜਤ ਪਰਿਵਾਰ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਸਦੇ ਪੁੱਤ ਨੂੰ ਬਚਾਉਣ ਦੇ ਲਈ ਸਰਕਾਰ ਉਹਨਾਂ ਦੀ ਮਦਦ ਕਰੇ, ਕਿਉਂਕਿ ਮੈਕਸੀਕੋ ਦੇ ਵਿੱਚ ਉਸਦੇ ਮੁੰਡੇ ਨੂੰ ਸ਼ਾਇਦ ਬੰਧਕ ਉਸ ਏਜੰਟ ਵੱਲੋਂ ਬਣਵਾਇਆ ਜਾ ਸਕਦਾ ਹੈ। ਤਾਂ ਕੀ ਕੁਝ ਕਹਿੰਦਾ ਨਜ਼ਰ ਆ ਰਿਹਾ ਪਰਿਵਾਰ, ਸੁਣਦੇ ਹਾਂ।
ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਆ ਜੀ।
ਸੰਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਸਾਡਾ ਪਿੰਡ ਮਾਲੇ ਵਾਲਾ ਜੀ।
ਅੱਛਾ, ਕੀ ਗੱਲਬਾਤ ਹੋਈ? ਜਿਹੜਾ ਨੌਜਵਾਨ ਕੀ ਕਰਨ ਗਿਆ ਸੀ ਤੇ ਕਿਵੇਂ ਗਿਆ ਸੀ?
ਹਾਂਜੀ, ਅਸੀਂ ਭੇਜਿਆ ਸੀ ਮੁੰਡਾ, ਕੰਮ ਵਾਸਤੇ ਭੇਜਿਆ ਸੀ, ਅਮਰੀਕਾ ਭੇਜਿਆ ਸੀ ਜੀ। ਸਾਡੀ ਏਜੰਟ ਨਾਲ ਜੰਗੀਰ ਸਿੰਘ ਏਜੰਟ ਆ ਜੀ, ਪਿੰਡ ਉਹਦਾ ਪਿਪਲੀ ਆ। ਸਾਨੂੰ ਕਹਿੰਦਾ ਸੀ ਵੀ ਪੈਂਤੀ ਲੱਖ ਲਵਾਂਗਾ, ਮੁੰਡਾ ਤੁਹਾਡਾ ਅਮਰੀਕਾ ਮੈਂ ਵੀਹ ਦਿਨ ਚ ਪਹੁੰਚਾ ਦੂੰਗਾ ਫਲੈਟ ਟੂ ਫਲੈਟ। ਕਹਿੰਦਾ ਜੇ ਮੈਂ ਡੋਂਕੀ ਲਵਾਉਂਗਾ ਫਿਰ ਮੈਂ ਉਨੱਤੀ ਲੱਖ ਰੁਪਈਆ ਲਵਾਂਗਾ ਜੀ। ਸਾਡੀ ਗੱਲ ਹੋਈ ਸੀ ਫਲੈਟ ਟੂ ਫਲੈਟ। ਇਹਨੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੀ ਗੱਲ ਆ ਜੀ, ਇਹਨੂੰ ਅਸੀਂ ਭੇਜਿਆ ਨਾ, ਪੰਜ ਲੱਖ ਰੁਪਏ ਮੁੰਡਾ ਉਹਦੇ ਹੱਥੀ ਦੇ ਕੇ ਗਿਆ ਜਿਹੜਾ ਮੁੰਡਾ ਗਿਆ। ਇਹਨੇ ਭੇਜਿਆ, ਦਸ ਮਹੀਨੇ ਇਹਨੇ ਕੋਲੰਬੀਆ ਬਿਠਾ ਕੇ ਰੱਖਿਆ ਜੀ। ਦਸ ਮਹੀਨੇ ਤੋਂ ਬਾਅਦ ਇਹਨੇ ਉਸ ਉਸ ਤੋਂ ਬਾਅਦ ਚ ਇਹ ਮੁੰਡੇ ਨੂੰ ਤੋਰਿਆ, ਮੈਕਸੀਕੋ ਭੇਜਿਆ ਹਨਾ। ਮੈਕਸੀਕੋ ਜਾ ਕੇ ਡੌਂਕਰ ਇਹਨੂੰ ਤੰਗ ਕਰਨ ਲੱਗ ਗਏ ਜੀ। ਡੌਂਕਰ ਕੁੱਟਮਾਰ ਕਰਦੇ ਸੀ, ਰੋਟੀ ਨਹੀਂ ਦਿੰਦੇ ਸੀ, ਫੋਨ ਖੋਹ ਲਏ ਉਹਨਾਂ ਨੇ। ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ, ਤੁਹਾਡਾ ਏਜੰਟ ਆ ਜਿਹੜਾ ਸਾਨੂੰ ਪੈਸੇ ਨਹੀਂ ਦੇ ਰਿਹਾ, ਜੇ ਉਹ ਪੈਸੇ ਦਊਗਾ ਤੇ ਅਸੀਂ ਇਹਨਾਂ ਨੂੰ ਖਾਣਾ ਪਾਣੀ ਦੇਵਾਂਗੇ, ਨਹੀਂ ਤਾਂ ਨਹੀਂ ਦੇਣਾ ਜੀ। ਫਿਰ ਇਹਨਾਂ ਨੇ ਲੱਖ ਲੱਖ ਰੁਪਇਆ ਹੋਰ ਪਾਇਆ ਜੀ। ਹੋਰ ਮੁੰਡੇ ਸੀਗੇ ਤਿੰਨ ਚਾਰ ਨਾਲ, ਉਹਨਾਂ ਦੇ ਪਰਿਵਾਰ ਨੇ ਵੀ ਤੇ ਇਹਨਾਂ ਨੇ ਵੀ। ਇਹਨਾਂ ਲੱਖ ਲੱਖ ਰੁਪਇਆ ਪਾਇਆ। ਚੌਵੀ ਤਰੀਕ ਨੂੰ, ਪਿਛਲੇ ਮਹੀਨੇ ਦੀ ਚੌਵੀ ਨੂੰ ਉਹਦੀ ਗੱਲਬਾਤ ਹੋਈ ਮੁੰਡੇ ਦੀ। ਉਹਨੇ ਘਰੇ ਦੱਸਿਆ ਵੀ ਮੈਨੂੰ ਅੱਜ ਸਵੇਰੇ ਹੋਟਲ ਇਹਨਾਂ ਚੇਂਜ ਕਰਾਉਣਾ, ਮੇਰਾ ਦੂਜੇ ਮੁੰਡਿਆਂ ਦਾ ਅੱਜ ਕਰਾਤਾ, ਮੇਰਾ ਸਵੇਰੇ ਕਰਾਉਣਾ ਜੀ। ਸੁਬਾਹ ਮੁੰਡਾ ਜਦੋਂ ਉਹਨਾਂ ਕੋਲ ਇਹਨਾਂ ਲੋਕੇਸ਼ਨ ਦਿੱਤੀ ਵੀ ਉੱਥੇ ਪਹੁੰਚ ਜਾ ਉਹਨਾਂ ਦੇ ਕੋਲ ਦੂਜੇ ਮੁੰਡਿਆਂ ਦੇ, ਇਹ ਜਾਣ ਲੱਗਿਆ, ਉੱਥੋਂ ਹੀ ਕਿਸੇ ਨੇ ਚੁੱਕ ਲਿਆ। ਸਾਡੇ ਕੋਲ ਮੁੰਡੇ ਦੀ ਫੋਟੋਆਂ ਆਈਆਂ ਜੀ, ਮੁੰਡੇ ਨੂੰ ਫਲੱਸ਼ 'ਚ ਸਿੱਟਿਆ ਹੋਇਆ ਜੀ, ਮੁੰਡੇ ਨਾਲ ਕੁੱਟਮਾਰ ਕਰ ਰਿਹਾ। ਉਹਨਾਂ ਨੇ ਇਹਨਾਂ ਦਾ ਨਾਮ ਲਿਆ, ਜੰਗੀਰਾ, ਜੋਧਾ ਤੇ ਗੁਰਨਾਮ, ਇਹਨਾਂ ਦਾ ਨਾਮ ਲਿਆ। ਕਹਿੰਦਾ ਇਹਨਾਂ ਨੇ ਸਾਡੇ ਨਾਲ ਫਰਾਡ ਕੀਤਾ। ਮੈਸੇਜ ਉਹਨਾਂ ਦਾ ਸਪੈਨਿਸ਼ ਵਿੱਚ ਸੀ, ਅਸੀਂ ਟਰਾਂਸਲੇਟ ਕਰਕੇ ਦੇਖਿਆ। ਉਹ ਕਹਿੰਦੇ ਸਾਡੇ ਨਾਲ ਸਕੈਮ ਕੀਤਾ ਇਹਨੇ ਪੈਸਿਆਂ ਦਾ। ਸਾਡਾ ਦੋਸ਼ੀ ਇਸ ਟਾਈਮ ਜੀ ਜੰਗੀਰ ਸਿੰਘ ਹੀ ਆ, ਜਿਹਨੇ ਮੁੰਡਾ ਬਾਹਰ ਭੇਜਣ ਦੀ ਗਾਰੰਟੀ ਚੱਕੀ ਸੀ, ਜ਼ਿੰਮੇਵਾਰੀ ਚੱਕੀ ਸੀ ਵੀ ਮੈਂ ਸੇਫਲੀ ਮੁੰਡਾ ਭੇਜੂੰਗਾ। ਹੁਣ ਅਸੀਂ ਉਹਦੇ ਕੋਲ ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਏ ਆ, ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ। ਪਹਿਲਾਂ ਕਹਿੰਦਾ ਮੁੰਡਾ ਤੁਸੀਂ ਗਾਇਬ ਕੀਤਾ। ਸਾਡਾ ਟੋਟਲ ਪੈਸੇ ਗਏ ਜੀ ਇੱਕ ਲੱਖ ਰੁਪਏ ਵੱਧ ਗਿਆ ਹਨਾ। ਅਸੀਂ ਮੁੰਡਾ ਕਾਹਤੋਂ ਗਾਇਬ ਕਰਨਾ? ਮੁੰਡਾ ਗਾਇਬ ਹੁੰਦਾ ਸਾਡੇ ਨਾਲ ਤਾਂ ਕੰਟੈਕਟ ਹੋਣਾ ਸੀ। ਅਸੀਂ ਉਹਨੂੰ ਇਹ ਕਿਹਾ ਵੀ ਸਾਡੇ ਤੋਂ ਤੁਸੀਂ ਨਿਆਂ ਲੈ ਸਕਦੇ ਹੋ ਜੇ ਮੁੰਡਾ ਅਸੀਂ ਗਾਇਬ ਕੀਤਾ ਤਾਂ।
ਪਰ ਉਹ ਉਹਨਾਂ ਨੇ ਕਿਸੇ ਗੱਲ ਤੇ ਨਹੀਂ ਆਏ। ਫਿਰ ਬਾਅਦ ਚ ਅਸੀਂ ਦੁਬਾਰਾ ਫਿਰ ਪੰਚਾਇਤ ਲੈ ਕੇ ਗਏ, ਸਾਡੇ ਕੋਲ ਨਾ ਟਾਈਮ ਲਿਆ, ਕਹਿੰਦੇ ਸ਼ਨੀਵਾਰ ਤੱਕ ਜੀ ਮੁੰਡਾ ਤੁਹਾਡਾ ਲੱਭ ਦਾਂਗੇ। ਸ਼ਨੀਵਾਰ ਗਿਆ, ਫਿਰ ਕਹਿੰਦੇ ਐਤਵਾਰ, ਐਤਵਾਰ ਤੋਂ ਅੱਜ ਸੋਮਵਾਰ। ਹੁਣ ਅਸੀਂ ਹਾਰ ਕੇ ਆਏ ਆ ਪ੍ਰਸ਼ਾਸਨ ਕੋਲ ਜੀ, ਇਹਨਾਂ ਤੋਂ ਅਸੀਂ ਕਾਰਵਾਈ ਦੀ ਮੰਗ ਕਰਨ ਆਏ ਆ। ਸਾਡਾ ਮੁੰਡਾ ਸਾਨੂੰ ਚਾਹੀਦਾ ਜੀ। ਹਾਂਜੀ, ਹਾਂਜੀ, ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਜੀ।
ਕਾਰਵਾਈ ਉਹਦੇ ਤੇ ਹੋਣੀ ਚਾਹੀਦੀ।
ਮੁੰਡੇ ਨਾਲ ਬਹੁਤ ਤਸ਼ੱਦਦ ਹੋਈ, ਕੁੱਟਮਾਰ ਹੋ ਰਹੀ ਹੈ ਜੀ।
ਕੀ ਨਾਮ ਤੁਹਾਡਾ?
ਮੇਰਾ ਬਲਵਿੰਦਰ ਕੌਰ।
ਅੱਜ ਬਲਵਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂ, ਅਸੀਂ ਮਾਲੇ ਵਾਲੇ ਦੇ ਮਖੂਦੇ।
ਬਾਪੂ ਤੁਹਾਡੇ?
ਹਾਂ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਕੁਛ ਨਹੀਂ ਹੋਈ। ਅਸੀਂ ਕਹਿੰਦੇ ਸੀ ਸਾਡਾ ਮੁੰਡਾ ਤੂੰ ਘਰ ਲਗਾ, ਸਾਡੇ ਨਾਲ ਵੀਹਾਂ ਦਿਨਾਂ ਦੀ ਕੀਤੀ ਸੀ।
ਨਹੀਂ, ਮੁੰਡੇ ਨੂੰ ਕਿੱਥੇ ਭੇਜਿਆ ਤੁਸੀਂ, ਕਿਵੇਂ ਭੇਜਿਆ ਹੈ ਕਿ ਕਿੰਨੇ ਪੈਸੇ ਨਾਲ?
ਅਸੀਂ ਅਮਰੀਕਾ ਭੇਜਿਆ ਸੀ।
ਕੀ ਕੰਮ ਕਾਰ ਵਾਸਤੇ ਭੇਜਿਆ ਸੀ?
ਹਾਂ, ਕੰਮ ਕਾਰ ਵਾਸਤੇ।
ਅੱਛਾ ਜੀ, ਤੇ ਮੁੰਡੇ ਕਿੰਨੀ ਉਮਰ ਸੀ, ਮੁੰਡੇ ਦੇ ਨਾਮ ਕੀ ਸੀ?
ਪੈਸਾ। ਮੁੰਡੇ ਦਾ ਨਾਂ ਰਵੀ ਕੁਮਾਰ।
ਰਵੀ ਕੁਮਾਰ।
ਹਾਂ।
ਕਿੰਨੀ ਉਮਰ ਸੀ?
ਵੀਹ ਪੱਚੀ ਸਾਲ ਦਾ ਹੋਵੇਗਾ। ਹਾਂ, ਯਾਦ ਨਹੀਂ ਹੈਗਾ।
ਪੱਚੀ ਕੁ ਸਾਲ ਸੀ।
ਹਾਂ।
ਅੱਛਾ, ਕੀ ਉੱਥੇ ਕੰਮ ਕਾਰ ਵਾਸਤੇ ਕਿੱਥੇ ਕਿਵੇਂ ਭੇਜਿਆ ਸੀ? ਏਜੰਟ ਰਾਹੀਂ ਕਿਵੇਂ ਭੇਜਿਆ?
ਏਜੰਟ ਰਾਹੀਂ ਭੇਜਿਆ ਸੀ।
ਕਿੰਨੇ ਪੈਸੇ ਲਾ ਕੇ?
ਅਸੀਂ ਲਾਏ ਸੀ ਪੈਂਤੀ ਲੱਖ, ਉਹਨੇ ਮੰਗਾ ਸੀ ਵੀ ਡੌਂਕੀ ਲਾ ਕੇ ਉਹਨੇ ਛੱਤੀ ਲੱਖ ਲੈ ਲਿਆ ਸਾਡੇ ਕੋਲ।
ਅੱਛਾ, ਹੁਣ ਮੁੰਡਾ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਉੱਥੇ?
ਹਾਂ। ਬਹੁਤ ਮਾੜੀ ਹਾਲਤ ਉਹਦੀ।
ਕਿਸ ਤਰ੍ਹਾਂ ਰੱਖਿਆ ਉਹਨੇ?
ਇਹ ਨਹੀਂ ਦਾ ਗੱਲ ਨਹੀਂ ਸਾਡੇ ਨਾਲ ਹੋਈ।
ਗੱਲ ਨਹੀਂ ਹੋਈ? ਕਿੰਨੇ ਦਿਨ ਤੋਂ ਗੱਲ ਨਹੀਂ ਹੋਈ?
ਹਾਂ,
ਕਿੰਨੇ ਦਿਨ ਤੋਂ ਗੱਲ ਨਹੀਂ ਹੋਈ?
ਮਹੀਨੇ ਦੀ ਗੱਲ ਹੋ ਗਈ, ਮਹੀਨੇ।
ਮਹੀਨੇ ਦੇ ਕਰੀਬ ਹੋ ਗਿਆ।
ਹਾਂ।
ਕੋਈ ਗੱਲ ਨਹੀਂ ਕਰਾ ਰਿਹਾ ਕੋਈ ਵੀ?
ਨਾ, ਗੱਲ ਨਹੀਂ ਕਰਾ ਰਿਹਾ ਕੋਈ ਵੀ।
ਕੀ ਹੋਇਆ ਕਿ ਮੁੰਡੇ ਨੂੰ ਹੁਣ ਕਿਸ ਤਰ੍ਹਾਂ ਰੱਖਿਆ ਹੈ?
ਪਲਾਸ਼ ਦੇ ਵਿੱਚ ਸੱਟਾ ਪਿਆ ਆ।
ਅੱਛਾ, ਕੌਣ ਕਿੰਨੇ ਕੌਣ ਤੁਹਾਨੂੰ ਧਮਕੀਆਂ ਦੇ ਰਿਹਾ, ਕੌਣ, ਕੀ ਕਾਰਨ?
ਹਾਂ। ਸਰ ਧਮਕੀ ਜਗੀਰਾ ਦਿੰਦਾ।
ਜਗੀਰਾ ਕੌਣ ਹੈ?
ਉਹ ਏਜੰਟ ਏ।
ਜਿਹਨੇ ਭੇਜਿਆ ਹੈ?
ਹਾਂ।
ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਰਾਜੇ ਵਾਲੇ ਤੋਂ।
ਰਾਜੇ ਵਾਲੇ ਦਾ?
ਹਾਂ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਮੁੰਡਾ ਸਾਡਾ ਮੇਰੇ ਝੋਲੀ ਚ ਪਾ ਦੇ।
ਹਾਂ ਹਾਂ, ਵਿਆਹੁਣ ਵਾਲਾ ਸੀ ਮੁੰਡਾ?
ਹਾਂ, ਵਿਆਹੁਣ ਵਾਲਾ ਸੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਛਿੰਬੇ ਵਾਲੇ ਦੇ ਰਹਿਣ ਵਾਲੇ ਹਾਂ।
ਹਾਂਜੀ।
ਮੇਰਾ ਭਤੀਜਾ ਹੈ।
ਕੀ ਗੱਲ?
ਸਾਨੂੰ ਦੱਸਿਆ ਨੇ ਵੀ ਇਸ ਤਰ੍ਹਾਂ ਆਪਣੇ ਮੁੰਡੇ ਦੇ ਵੀ ਗੱਲਬਾਤ ਨਹੀਂ ਹੁੰਦੀ। ਸਾਡੇ ਮੁੰਡੇ ਦਾ ਨਾਂ ਰਵੀ ਹੈ। ਏਜੰਟ ਜਗੀਰੇ ਨੇ ਭੇਜਿਆ ਸੀ। ਹੁਣ ਛੇ ਸੱਤ ਵਾਰੀ ਅਸੀਂ ਜਾ ਚੁੱਕੇ ਹਾਂ, ਪਰ ਉਹਨੇ ਕੋਈ ਅਜੇ ਤੱਕ ਗੱਲ ਵੀ ਨਹੀਂ ਕਰਵਾਈ, ਅਜੇ ਤੱਕ ਕੋਈ ਵੀ ਨਹੀਂ ਉਹਨੇ ਸੁਣਾਈ, ਬਸ ਟਾਈਮ ਟੂ ਟਾਈਮ ਦਿੱਤੀ ਜਾਂਦਾ ਹੈ।
ਹੁਣ ਉਹ ਕਿੱਥੇ ਬੈਠਾ, ਕਿਸ ਕਿਸ ਤਰ੍ਹਾਂ ਦੀ ਸਥਿਤੀ 'ਚ ਬੈਠਾ ਹੈ?
ਇਸ ਟਾਈਮ ਪਲੱਚ ਵਿੱਚ ਹੈ। ਪਲੱਚ ਵਿੱਚ ਸਾਨੂੰ ਫੋਟੋ ਆਈ ਹੈ, ਫੋਟੋ ਅਸੀਂ ਮੋਬਾਈਲ 'ਚ।
ਫੋਟੋ ਕੌਣ ਪਾ ਰਿਹਾ? ਉਹ ਕੌਣ ਪਾ ਰਿਹਾ?
ਇਹ ਨਹੀਂ ਮੈਨੂੰ ਪਤਾ ਕੌਣ ਪਾ ਰਿਹਾ, ਉਹਦੀ ਫੋਟੋ ਅਸੀਂ ਵੇਖੀ ਹੈ, ਅਸੀਂ ਉੱਥੋਂ ਹੀ ਬਸ ਫੋਟੋ ਸਾਡੀ ਆ ਵੇਖੋ।
ਹਾਂ। ਕਿਸ ਤਰ੍ਹਾਂ ਦੇ ਹਾਲਾਤਾਂ 'ਚ ਉਹਨੂੰ ਰੱਖਿਆ ਹੈ?
ਪਲੱਚ 'ਚ ਬੜੇ ਕੁੱਟ-ਕੁੱਟ ਕੇ ਉਹਦੀ ਚਮੜੀ ਸਾਰੀ ਦੇੜੀ ਪਈ ਹੈ।
ਅੱਛਾ, ਕਿੰਨੇ ਪੈਸੇ ਲਾ ਕੇ ਭੇਜਿਆ ਸੀ?
ਹਾਂ, ਪੈਸੇ ਛੱਤੀ ਲੱਖ ਰੁਪਈਆ ਦਿੱਤਾ ਹੋਇਆ। ਪਹਿਲਾਂ ਪੈਂਤੀ ਵਿੱਚ ਗੱਲ ਹੋਈ ਸੀ, ਲੱਖ ਰੁਪਈਆ ਬਾਅਦ ਚ ਉਹਨਾਂ ਨੇ ਮੰਗਿਆ ਸੀ।
ਹਾਂ।
ਰਾਜੇ ਵਾਲੇ ਦਾ ਹੈਗਾ ਏਜੰਟ, ਸ਼ਾਹਕੋਟ ਏਰੀਆ ਹੁੰਦਾ।
ਕਿੱਥੇ ਉਹਨੇ ਭੇਜਣ ਦਾ ਤੁਹਾਨੂੰ ਕਿਹਾ ਸੀ ਕਿ ਕਿਵੇਂ ਭੇਜੇ?
ਅਮਰੀਕਾ ਗਿਆ ਸੀ।
ਅਮਰੀਕਾ ਗਿਆ ਸੀ?
ਡੋਂਗੀ ਰਾ ਕੇ, ਹਾਂ।
ਡੌਂਕੀ ਲਗਾ ਕੇ।
ਹਾਂਜੀ।
ਅਜੇ ਤੱਕ ਉਹਦਾ ਕੋਈ ਸੁਰਾਗ ਨਹੀਂ ਮਿਲ ਰਿਹਾ।
ਕੋਈ ਗੱਲ ਵੀ ਕਰਾ ਰਿਹਾ ਕਿਸੇ ਤਰ੍ਹਾਂ ਫੋਨ ਤੇ ਗੱਲ ਨਹੀਂ ਹੋ ਰਹੀ?
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੁਛ ਨਹੀਂ, ਬਸ ਲਾਰੇ ਤੋਂ ਲਾਰਾ ਲਾ ਲਿਆ। ਜਦੋਂ ਹੀ ਜਾਈਦਾ ਬਸ ਟਾਈਮ ਦਿੱਤੇ ਜਾਂਦਾ, ਕੱਲ ਆਓ ਜੇ, ਪਰਸੋਂ ਆਏ ਜੇ।
ਹਾਂ
ਅਸੀਂ ਬੜੇ ਜਾ ਜਾ ਕੇ ਬਸ ਹੁਣ ਤੁਹਾਡੇ ਕੋਲ ਇੱਥੇ ਬਸ ਆਏ ਆ।
ਹਾਂ। ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ, ਕੀ ਮੰਗ ਹੈ?
ਸਾਡੀ ਮੰਗ ਇਹ ਹੈਗੀ ਹੈ, ਮੇਰਾ ਭਤੀਜਾ ਸਾਨੂੰ ਵਾਪਸ ਕੀਤਾ ਜਾਵੇ। ਉਹਦੀ ਮਾਂ ਦਾ ਬੁਰਾ ਹਾਲ ਹੈ ਰੋ ਰੋ ਕੇ।
ਇਕੱਲਾ ਹੀ ਮੁੰਡਾ ਕਿ ਹੋਰ ਵੀ ਹੈਗਾ?
ਮੁੰਡਾ ਹੈਗਾ ਵੱਡਾ, ਉਹ ਛੋਟਾ ਹੈ ਮੁੰਡਾ, ਪੱਚੀ ਸਾਲ ਦਾ ਮੁੰਡਾ ਹੈ ਉਹ, ਵਿਆਹੁਣ ਵਾਲਾ ਸੀ।
ਛੋਟਾ ਵਿਆਹੁਣ ਵਾਲਾ? ਨਾਮ ਕੀ ਸੀ?
ਰਵੀ ਸਿੰਘ, ਹਾਂਜੀ।
ਹੁਣ ਮੰਗ ਹੈ ਤੁਹਾਡੀ, ਆਉਣਾ ਚਾਹੀਦਾ ਵਾ?
ਹਾਂਜੀ, ਵਾਪਸ ਆਉਣਾ ਚਾਹੀਦਾ। ਜੇ ਅੱਗੇ ਭੇਜ ਸਕਦਾ ਤੇ ਭੇਜ ਦੇਵੇ, ਤੇ ਜਾਂ ਵਾਪਸ ਸਾਨੂੰ ਬਸ ਮੁੰਡਾ ਚਾਹੀਦਾ।
ਠੀਕ।
ਹਾਂਜੀ।
ਕੋਈ ਕਾਰਵਾਈ ਉਹਦੇ ਤੇ ਚਾਹੀਦੀ, ਏਜੰਟ ਤੇ ਵੀ ਚਾਹੀਦੀ ਕੋਈ
ਜੇ ਸਾਡਾ ਮੁੰਡਾ ਦੇ ਦੇ ਤਾਂ ਵਾਪਸ ਠੀਕ ਹੈ, ਨਹੀਂ ਤਾਂ ਫਿਰ ਕਾਰਵਾਈ ਤਾਂ ਕਰਨੀ ਹੈ ਅਸੀਂ।
ਏਜੰਟ ਤੇ ਵੀ ਚਾਹੀਦੀ ਕਰ
ਹਾਂਜੀ, ਕਾਰਵਾਈ ਏਜੰਟ ਤੇ ਅਸੀਂ ਕਰਨੀ ਹੈ। ਜੇ ਸਾਡੀ ਕੋਈ ਸਰਕਾਰ ਜਾਂ ਕੋਈ ਵੀ ਮਦਦ ਕਰੇ, ਬੜੀ ਮਿਹਰਬਾਨੀ ਹੋਵੇ ਜੇ ਸਾਡਾ ਮੁੰਡਾ।
ਹਾਂ। ਏਜੰਟ ਨਾਲ ਵੀ ਕੋਈ ਗੱਲਬਾਤ ਹੋਈ ਹੈ, ਉਹ ਵੀ ਤੁਹਾਡੇ ਕੋਲ ਕਹਿ ਰਿਹਾ ਕੁਛ?
ਨਹੀਂ ਨਹੀਂ, ਉਹਨੇ ਲਾਰਾ ਹੀ ਸਿਰਫ ਲਾਇਆ ਹੋਇਆ ਵੀ ਤੁਹਾਡੀ ਗੱਲ ਕਰਵਾ ਦਵਾਂ, ਅਜੇ ਤੱਕ ਗੱਲ ਨਹੀਂ ਹੋਈ।
ਕਿੰਨੇ ਦਿਨ ਤੋਂ ਗੱਲ ਨਹੀਂ ਹੋ ਰਹੀ?
ਗੱਲ ਨੂੰ ਪੱਚੀ ਮਹੀਨਾ ਹੋ ਚੱਲਿਆ, ਪੱਚੀ।
ਕੋਈ ਗੱਲ ਨਹੀਂ ਕਰਾ ਰਿਹਾ ਵੀ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਰੱਖਿਆ?
ਹਾਂਜੀ ਹਾਂਜੀ। ਕੋਈ ਬੰਨਿਆ ਆ ਉਹਨੂੰ, ਅੰਦਰ ਕੁੱਟਦੇ ਆ ਉਹਨੂੰ। ਪ- ਸਾਨੂੰ ਪੂਰਾ ਸ਼ੱਕ ਏਜੰਟ ਨੇ ਹੀ ਉਹਨੂੰ ਅੱਗੇ ਕਰਾਇਆ, ਏਜੰਟ ਨੇ ਉਹਨੂੰ ਪੈਸੇ ਦੇਣੇ ਆ।
ਠੀਕ। ਪੈਸਿਆਂ ਦੀ ਵੀ ਮੰਗ ਕੀਤੀ ਜਾ ਰਹੀ ਤੁਹਾਡੇ?
ਹਾਂ, ਪੈਸਿਆਂ ਦੀ ਮੰਗ, ਏਜੰਟ ਨੇ ਪੈਸੇ ਦੇਣੇ ਆ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਜਾ ਰਹੀ?
ਇੱਕ ਕਰੋੜ ਤੋਂ ਉੱਪਰ ਮੰਗ ਰਹੇ ਆ।
ਛੱਡਣ ਦੀ ਮੰਗ ਕੀਤੀ ਜਾਈ, ਛੱਡਾਂਗੇ ਤਾਂ?
ਫੇਰ ਛੱਡਾਂਗੇ, ਕਰੋੜ ਰੁਪਈਏ ਤੋਂ ਉੱਪਰ ਚਾਹੀਦੇ ਨੇ, ਫੇਰ ਛੱਡਾਂਗੇ।
ਠੀਕ। ਹੁਣ ਕਾਰਵਾਈ ਇਹਦੇ ਤੇ ਵੀ ਹੋਣੀ ਚਾਹੀਦੀ?
ਹਾਂਜੀ ਹਾਂਜੀ
ਕਾਰਵਾਈ ਏਜੰਟ ਤੇ ਵੀ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਏਜੰਟ ਨੂੰ। ਅਸੀਂ ਏਜੰਟ ਨੂੰ ਸਾਰੇ ਦੇ ਚੁੱਕੇ ਹਾਂ।
ਪਿੰਡ ਮਾਲੇ ਵਾਲੇ ਤੋਂ ਸ਼ਿਕਾਇਤ ਹੁਣੇ ਦੇ ਕੇ ਗਏ ਨੇ ਪਰਿਵਾਰ, ਜਿਨ੍ਹਾਂ ਨੂੰ ਅਮਰੀਕਾ ਭੇਜਿਆ ਗਿਆ ਸੀ, ਕੀ ਮਾਮਲਾ ਹੈ ਸਰ?
ਮੇਰੇ ਹੁਣੇ ਹੀ ਇੱਕ ਮਿੰਟ ਪਹਿਲਾਂ ਹੀ ਉਹ ਪੇਸ਼ ਹੋਏ ਆ ਪਰਿਵਾਰ ਵਾਲੇ, ਤੇ ਉਹਨਾਂ ਨੇ ਦੱਸਿਆ ਵੀ ਕਿਸੇ ਏਜੰਟ ਵੱਲੋਂ ਵੀ ਇਹਨਾਂ ਨੂੰ ਇਹਨਾਂ ਨੇ ਉਸ ਨੂੰ ਪੈਸੇ ਦਿੱਤੇ ਸੀਗੇ ਉਸ ਨੂੰ ਅਮਰੀਕਾ ਭੇਜਣ ਵਾਸਤੇ, ਜੋ ਕਿ ਹੁਣ ਮੈਕਸੀਕੋ ਦੇ ਵਿੱਚ ਉਹ ਇਹਨਾਂ ਦਾ ਜਿਹੜਾ ਨੌਜਵਾਨ ਹੈ, ਲੜਕਾ ਹੈ, ਉਹ ਫਸਿਆ ਹੋਇਆ ਹੈ ਇਹਨਾਂ ਦੇ ਕਹਿਣ ਮੁਤਾਬਕ, ਤੇ ਜਿਹੜੇ ਏਜੰਟ ਉਸ ਨੂੰ ਵਾਪਸ ਕਰਨ ਵਿੱਚ ਕੋਈ ਇਹਨਾਂ ਦੀ ਮਦਦ ਨਹੀਂ ਕਰ ਰਿਹਾ, ਤੇ ਜੋ ਕਿ ਕਾਫੀ ਇਹਨਾਂ ਤੋਂ ਮੋਟੀ ਰਕਮ ਵੀ ਲੈ ਚੁੱਕਿਆ ਹੈ। ਹੁਣੇ ਅ, ਮੈਂ ਹੁਣੇ ਉਹਨੂੰ ਮਾਰਕ ਕਰਕੇ ਹਟਿਆ, ਐਸਐਚਓ ਦੀ ਡਿਊਟੀ ਲਾਈ ਹੈ, ਤੇ ਅਸੀਂ ਜੋ ਵੀ ਹੋ ਸਕਦਾ ਅਸੀਂ ਉਹਦਾ ਜਿਹੜਾ ਜਲਦ ਤੋਂ ਜਲਦ ਕਰਾਂਗੇ, ਤੇ ਜਿਹੜਾ ਕਾਨੂੰਨੀ ਕਾਰਵਾਈ ਉੱਤੇ ਕਰਨੀ ਬਣਦੀ ਹੋਊਗੀ ਏਜੰਟ ਤੇ, ਉਹ ਵੀ ਕਰਾਂਗੇ। ਪਹਿਲਾਂ ਜਿਹੜੇ ਮੇਨ ਪ੍ਰਾਇੋਰਟੀ ਹੈ ਵੀ ਉਹ ਬੱਚਾ ਵਾਪਸ ਆ ਜਾਏ।